ਤਾਂ ਸਾਰੇ ਉਮੀਦ ਹੈ ਸਭ ਵਧੀਆ ਹੋਣਗੇ। ਅੱਜ ਮੈਂ ਇੱਕ ਹੋਰ ਪ੍ਰੋਡਕਟ ਮੰਗਵਾਇਆ Amazon ਤੋਂ। ਤਾਂ ਈਵਨ ਮੈਂ ਕਾਫੀ ਥੋੜ੍ਹਾ ਫੇਸ ਕਰ ਰਿਹਾ ਸੀਗਾ ਇਸ਼ੂ, ਲਾਈਕ ਵੀ ਜਿਵੇਂ ਮੈਂ ਕੋਈ ਵੀਡੀਓ ਬਣਾ ਰਿਹਾ ਸੀਗਾ ਜਾਂ ਕੋਈ ਫੋਟੋ ਕਲਿੱਕ ਕਰ ਰਿਹਾ ਸੀਗਾ, ਉਹਦੇ ਵਿੱਚ ਨਾ ਥੋੜ੍ਹੀ ਬੈਕ ਬੈਕ ਸਾਈਡ ਦੇ ਉੱਪਰ ਨਾ ਥੋੜ੍ਹੀ ਸ਼ੈਡੋ ਆ ਰਹੀ ਸੀਗੀ। ਤਾਂ ਸ਼ੈਡੋ ਵਾਸਤੇ ਮੈਂ ਜ਼ਿਆਦਾ ਬੜੀ ਓ ਰਿੰਗ ਨਹੀਂ ਲੈਣਾ ਲੈਣਾ ਚਾਹੁੰਦਾ ਸੀਗਾ, ਕਿਉਂਕਿ ਮੈਨੂੰ ਕਈ ਵਾਰ ਕਿਆ ਹੁੰਦਾ ਸੀਗਾ ਕਿ ਵੀ ਅਗਰ ਮੈਂ ਕਿਤੇ ਕੋਈ ਇਹੋ ਜਿਹੀ ਲੋਕੇਸ਼ਨ 'ਤੇ ਸ਼ੂਟ ਕਰ ਰਿਹਾ, ਉੱਥੇ ਮੈਂ ਬੜੀ ਰਿੰਗ ਨਹੀਂ ਲਗਾ ਸਕਦਾ। ਇਸ ਕਰਕੇ ਮੈਂ ਇੱਕ ਛੋਟੀ ਰਿੰਗ ਜੋ ਕਿ ਫੋਨ ਦੇ ਉੱਪਰ ਹੀ ਕਲਿੱਪ ਹੋ ਜਾਂਦੀ ਹੈ, ਉਹ ਮੈਂ ਔਡਰ ਕੀਤੀ ਆ। ਤਾਂ ਆਜੋ ਇਸ ਦੀ ਓਪਨਿੰਗ ਕਰਦੇ ਹਾਂ ਆਪਾਂ। ਤਾਂ ਨੋਰਮਲ ਜਿਹੀ ਪੈਕਿੰਗ ਸੀਗੀ, ਕੁਝ ਜ਼ਿਆਦਾ ਇਸ ਦੇ ਵਿੱਚ ਥਾ ਨਹੀਂ। ਤੇ ਇਸ ਦੇ ਵਿੱਚੋਂ ਹੁਣ ਸਾਡਾ ਇਹ ਪ੍ਰੋਡਕਟ ਨਿਕਲਿਆ ਹੈ। ਮੈਂ ਇਸ ਨੂੰ ਸਾਈਡ 'ਤੇ ਰੱਖ ਦਿੰਦਾ। ਤਾਂ ਇਹ ਮੇਰਾ ਪ੍ਰੋਡਕਟ ਨਿਕਲਿਆ ਇਸ ਦੇ ਵਿੱਚੋਂ, ਸੈਲਫੀ ਰਿੰਗ ਲਾਈਟ। ਤਾਂ ਇਹ ਮੈਨੂੰ ਹਾਰਡਲੀ ਟੂ ਸਿਕਸਟੀ ਥ੍ਰੀ ਰੁਪੀਸ ਦੀ ਪਈ ਸੀਗੀ Amazon ਦੇ ਉੱਪਰ। ਇਹ ਜਸਟ ਇੱਕ ਸਿੰਪਲ ਜਿਹਾ ਕਲਿੱਕ ਹੈ, ਬਟ ਇਹ ਮੈਂ ਜਿਹੜੀ ਮੰਗਵਾਈ ਹੈ, ਇਹ ਮੈਂ ਆਪਣੀ ਰੀਚਾਰਜੇਬਲ ਵਾਲੀ ਨਹੀਂ ਮੰਗਾਈ। ਇਸ ਦੇ ਵਿੱਚ ਟ੍ਰਿਪਲ ਏ ਦੇ ਦੋ ਦੋ ਸੈੱਲ ਪੈਂਦੇ ਨੇ, ਜਿਸ ਦੀ ਪਲੇਸਮੈਂਟ ਇੱਥੇ ਕੀਤੀ ਗਈ ਹੈ। ਉਰੇ ਆਪਾਂ ਨੂੰ ਇੱਕ ਸਵਿਚ ਮਿਲਿਆ ਹੈ, ਜਿਸ ਨਾਲ ਅਸੀਂ ਇਸ ਦੀ ਜੋ ਲਾਈਟਨਿੰਗ ਹੈ ਉਹ ਅਸੀਂ ਕਮ ਜ਼ਿਆਦਾ ਕਰ ਸਕਦੇ ਹਾਂ। ਤਾਂ ਇੱਕ ਸਿੰਪਲ ਨੋਰਮਲ ਹੈ, ਉਰੇ ਆਪਣਾ ਫੋਨ ਕਲਿੱਪ ਹੋ ਜਾਏਗਾ। ਫੋਨ ਕਲਿੱਪ ਹੋਣ ਤੋਂ ਬਾਅਦ ਤੁਸੀਂ ਇਸ ਨੂੰ ਆਪਣਾ ਬੈਕ ਤੇ, ਮਤਲਬ ਰੀਅਰ ਕੈਮਰੇ ਦੇ ਉੱਪਰ ਫੋਨ ਤੇ ਜਾਂ ਫਰੰਟ ਸੈਲਫੀ ਕੈਮਰੇ ਦੇ ਉੱਪਰ ਤੁਸੀਂ ਇਹ ਰਿੰਗ ਨੂੰ ਲਗਾ ਸਕਦੇ ਹੋ, ਤੇ ਜੋ ਵੀ ਤੁਹਾਡੀ ਵੀਡੀਓ ਜਾਂ ਫੋਟੋ ਦੇ ਵਿੱਚ ਬਲੈਕ ਸ਼ੈਡੋ ਆ ਰਹੀ ਹੈ, ਤੁਸੀਂ ਇਸ ਨੂੰ ਰਿਮੂਵ ਕਰ ਸਕਦੇ ਹੋ। ਤਾਂ ਚਲੋ ਇਸ 'ਚ ਅਸੀਂ ਸੈੱਲ ਪਾ ਕੇ ਇਸ ਨੂੰ ਹੁਣ ਆਪਾਂ ਥੋੜ੍ਹਾ ਚਲਾ ਕੇ ਦੇਖਦੇ ਹਾਂ। ਚ ਡੂਰਾ ਸੈੱਲ ਦੇ ਟ੍ਰਿਪਲ ਏ ਸੈੱਲ ਮੈਂ ਪਾਉਣ ਲੱਗਿਆ। ਡੂਰਾ ਸੈੱਲ ਐਕਚੁਅਲੀ ਥੋੜ੍ਹੇ ਵਧੀਆ ਪਰਫੋਰਮੈਂਸ ਸੈੱਲ ਦਿੰਦੇ ਨੇ। ਤਾਂ ਚਲੋ ਇਸ ਨੂੰ ਹੁਣ ਆਪਾਂ ਔਨ ਕਰਕੇ ਦੇਖਦੇ ਹਾਂ। ਇਸ ਦੇ ਵਿੱਚ ਸਾਨੂੰ ਤਿੰਨ ਮੋਡ ਮਿਲਦੇ ਨੇ, ਲੋ, ਮੀਡੀਅਮ ਐਂਡ ਹਾਈ। ਤਾਂ ਇਸ ਦੇ ਵਿੱਚ ਤੁਸੀਂ ਆਪਣੇ ਅਕੋਰਡਿੰਗਲੀ ਜੋ ਵੀ ਤੁਹਾਨੂੰ ਲਾਈਟ ਚਾਹੀਦੀ ਹੈ, ਲੋ, ਮੀਡੀਅਮ, ਹਾਈ, ਤੁਸੀਂ ਉਹ ਉਸ ਹਿਸਾਬ ਨਾਲ ਇਸ ਦੀ ਬ੍ਰਾਈਟਨੈਸ ਸੈੱਟ ਕਰ ਸਕਦੇ ਹੋ। ਤਾਂ ਓਵਰਆਲ ਇਸ ਪ੍ਰੋਡਕਟ ਦੇ ਵਿੱਚ ਸਾਨੂੰ ਕੁਛ ਨਹੀਂ, ਕਿਉਂਕਿ ਮੈਂ ਤੁਹਾਨੂੰ ਪਹਿਲਾਂ ਹੀ ਦੱਸਿਆ ਕਿ ਇਹਦੇ 'ਚ ਰੀਚਾਰਜੇਬਲ ਨਹੀਂ ਹੈ। ਇਸ ਦੇ ਵਿੱਚ ਟ੍ਰਿਪਲ ਏ ਦੇ ਦੋ ਸੈੱਲ ਪੈਂਦੇ ਆ, ਤੇ ਇਸ ਨੂੰ ਤੁਸੀਂ ਈਜ਼ੀਲੀ ਆਪਣੇ ਮੋਬਾਈਲ ਦੇ ਉੱਪਰ ਇਹਨੂੰ ਇੰਸਟਾਲ ਕਰ ਸਕਦੇ ਹੋ। ਤਾਂ ਮੈਂ ਤੁਹਾਨੂੰ ਫੋਨ ਦੇ ਉੱਪਰ ਇੰਸਟਾਲ ਕਰਕੇ ਇਸ ਨੂੰ ਦਿਖਾਉਂਦਾ, ਤੁਸੀਂ ਇਹਨੂੰ ਕਿੱਦਾਂ ਇੰਸਟਾਲ ਕਰ ਸਕਦੇ ਹੋ। ਇਸ ਇਹ ਜਿਵੇਂ ਫੋਨ ਹੈ, ਤਾਂ ਫੋਨ ਦੇ ਉੱਪਰ ਜਿਵੇਂ ਮੰਨ ਲਓ ਮੈਂ ਆਪਣੀ ਸੈਲਫੀ ਖਿੱਚਣੀ ਹੈ ਤਾਂ ਸੈਲਫੀ ਦੇ ਲਈ ਮੈਂ ਕੈਮਰੇ ਦੇ ਬਿਲਕੁਲ ਉੱਪਰ ਇਹ ਇੱਦਾਂ ਐਡਜਸਟ ਹੋ ਜਾਏਗੀ, ਤਾਂ ਮੈਂ ਆਪਣੀ ਪਿਕਚਰ ਇਸ ਦੇ ਉੱਪਰ ਕਲਿੱਕ ਕਰ ਸਕਦਾ, ਕਿਉਂਕਿ ਫਰੰਟ ਸਾਈਡ ਦੇ ਉੱਪਰ ਫਲੈਸ਼ ਨਹੀਂ ਹੁੰਦੀ ਹੈਗੀ, ਤਾਂ ਆਪਣੀ ਉਨੀ ਜ਼ਿਆਦਾ ਆਪਾਂ ਇਹਨੂੰ ਲੋ, ਮਿਡ, ਹਾਈ ਤੇ ਜੋ ਤੁਹਾਨੂੰ ਰੇਂਜ ਚਾਹੀਦੀ ਉਹਦੇ ਉੱਪਰ ਸਿਲੈਕਟ ਕਰੋ ਤੇ ਆਪਣੀ ਤੁਸੀਂ ਫੋਟੋ ਖਿੱਚ ਸਕਦੇ ਹੋ, ਈਵਨ ਆਪਣੀ ਵੀਡੀਓ ਵੀ ਬਣਾ ਸਕਦੇ ਹੋ। ਤੇ ਦੂਸਰਾ ਸੇਮ ਇਹੀ ਚੀਜ਼ ਅਗਰ ਤੁਸੀਂ ਬੈਕ ਕੈਮਰੇ ਦੇ ਉੱਪਰ ਕਰੋਗੇ ਤਾਂ ਤੁਸੀਂ ਇਹਨੂੰ ਬੈਕ ਕੈਮਰੇ ਦੇ ਉੱਪਰ ਐਦਾਂ ਇਸ ਨੂੰ ਐਡਜਸਟ ਕਰ ਸਕਦੇ ਹੋ, ਤਾਂ ਇਸ ਨਾਲ ਤੁਸੀਂ ਆਪਣੀ ਵੀਡੀਓ ਆਰਾਮ ਨਾਲ ਹੀ ਬਣਾ ਸਕਦੇ ਹੋ, ਤਾਂ ਉਹਦੇ ਵਿੱਚ ਕੋਈ ਵੀ ਬਲੈਕ ਸ਼ੈਡੋ ਵਗੈਰਾ ਕੁਝ ਨਹੀਂ ਆਏਗੀ। ਇਸ ਦੇ ਵਿੱਚ ਮੈਂ ਜਿਵੇਂ ਤੁਹਾਨੂੰ ਦੱਸਿਆ, ਇਸ 'ਚ ਤਿੰਨ ਮੋਡ ਨੇ। ਬਿਲਕੁਲ ਕੰਪੈਕਟ ਹੈ, ਤੁਸੀਂ ਈਜ਼ੀਲੀ ਇਸ ਨੂੰ ਕੈਰੀ ਵੀ ਕਰ ਸਕਦੇ ਹੋ। ਇਸ ਨੂੰ ਜਦ ਤੁਸੀਂ ਫੋਰ ਟਾਈਮ ਇਹਦੇ ਸਵਿਚ ਨੂੰ, ਦੂਸਰੀ ਚੌਥੀ ਵਾਰ ਇਹਦੇ ਸਵਿਚ ਨੂੰ ਦੱਬੋਗੇ ਤਾਂ ਇਹ ਆਟੋਮੈਟਿਕਲੀ ਆਫ ਹੋ ਜਾਏਗੀ। ਸਿੰਪਲ ਕੇਸ ਪਾਓ ਤੇ ਇਸ ਨੂੰ ਤੁਸੀਂ ਆਪਣੇ ਨਾਲ ਕਿਤੇ ਵੀ ਕੈਰੀ ਕਰ ਸਕਦੇ ਹੋ। ਬਿਲਕੁਲ ਈਜ਼ੀ ਹੈ, ਕੋਈ ਇਹਦੇ ਜ਼ਿਆਦਾ ਝੰਜਟਬਾਜੀ ਨਹੀਂ ਹੈਗੀ। ਤੁਸੀਂ ਆਰਾਮ ਨਾਲ ਇਸ ਨੂੰ ਆਪਣੀ ਵੀਡੀਓ ਫੋਟੋਗ੍ਰਾਫੀ ਦੇ ਵਿੱਚ ਯੂਜ਼ ਕਰ ਸਕਦੇ ਹੋ।